ਸਤਿ ਸ਼੍ਰੀ ਅਕਾਲ, PTC News ਤੇ ਸਵਾਗਤ ਤੇ ਮੈਂ ਹਾਂ ਤੁਹਾਡੇ ਨਾਲ ਜੰਨਤ। ਇਸ ਵੇਲੇ ਦੀ ਅਹਿਮ ਖਬਰ ਕਿਸਾਨੀ ਅੰਦੋਲਨ ਦੇ ਨਾਲ ਜੁੜੀ ਹੋਈ ਸਾਹਮਣੇ ਆਈ ਹੈ, ਜਿੱਥੇ ਅੱਜ ਕਿਸਾਨਾਂ ਦੇ ਵੱਲੋਂ ਤੀਜੇ ਜਥੇ ਨੇ ਕੋਸ਼ਿਸ਼ ਕਰਨੀ ਸੀ ਕਿ ਸ਼ਾਇਦ ਬਾਰਡਰ ਪਾਰ ਚਲੇ ਜਾਈਏ, ਪਰ ਅੱਜ ਸਵੇਰ ਤੋਂ ਹੀ ਲਗਾਤਾਰ ਬਾਰਡਰ ਤੇ ਹਲਚਲ ਮਚੀ ਹੋਈ ਹੈ, ਲਗਾਤਾਰ ਕਿਸਾਨ ਪਹੁੰਚਣੇ ਸ਼ੁਰੂ ਹੋ ਗਏ ਨੇ, ਪਰ ਉਸੇ ਵੇਲੇ ਹੀ ਹਰਿਆਣਾ ਸਰਕਾਰ ਦੇ ਵੱਲੋਂ ਇੱਕ ਵੱਡਾ ਐਕਸ਼ਨ ਲਿੱਤਾ ਗਿਆ ਹੈ। ਅੰਬਾਲਾ ਦੇ ਬਾਰਾਂ ਪਿੰਡਾਂ ਦੇ ਵਿੱਚ ਇੰਟਰਨੈਟ ਸੇਵਾਵਾਂ ਬੰਦ ਕਰ ਦਿੱਤੀਆਂ ਗਈਆਂ ਨੇ। ਜੀ ਹਾਂ, ਇਸ ਦਾ ਇੱਕ ਨੋਟੀਫਿਕੇਸ਼ਨ ਵੀ ਗ੍ਰਹਿ ਵਿਭਾਗ ਦੇ ਵੱਲੋਂ ਜਾਰੀ ਕੀਤਾ ਗਿਆ, ਜਿਸ ਵਿੱਚ ਸਿੱਧੇ ਤੌਰ ਤੇ ਲਿਖਿਆ ਗਿਆ ਹੈ ਕਿ ਅੱਜ ਸਵੇਰ ਤੋਂ ਲੈ ਕੇ ਸਤਾਰਾਂ ਦਸੰਬਰ ਦੀ ਰਾਤ ਤੱਕ, ਯਾਨੀ ਬਾਰਾਂ ਵਜੇ ਤੱਕ ਇੰਟਰਨੈਟ ਸੇਵਾਵਾਂ ਬੰਦ ਰਹਿਣਗੀਆਂ। ਇਸ ਦਾ ਅਸਰ ਜਿਹੜਾ ਹੈ ਉਹ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਵੀ ਪੈ ਸਕਦਾ ਹੈ, ਕਿਉਂਕਿ ਨਾਲ ਲੱਗਦੇ ਨੇ ਕਈ ਪਿੰਡ ਬਾਰਡਰ ਦੇ ਨਾਲ, ਇਸ ਲਈ। ਪਰ ਇਹ ਵੱਡੀ ਖਬਰ ਹੈ ਕਿਸਾਨੀ ਅੰਦੋਲਨ ਦੇ ਨਾਲ ਜੁੜੀ ਹੋਈ, ਜਿੱਥੇ ਕਈ ਮਹੀਨਿਆਂ ਤੋਂ, ਲਗਭਗ ਗਿਆਰਾਂ ਮਹੀਨੇ ਹੋ ਚੱਲੇ ਨੇ ਕਿਸਾਨਾਂ ਨੂੰ ਬਾਰਡਰਾਂ ਤੇ ਡਟੇ ਹੋਏ ਆਪਣੀਆਂ ਮੰਗਾਂ ਨੂੰ ਲੈ ਕੇ, ਪਰ ਲਗਾਤਾਰ ਪੁਲਿਸ ਤੇ ਕਿਸਾਨਾਂ ਦੇ ਵਿਚਾਲੇ ਜਿਹੜੀ ਹੈ ਗਹਿਮਾ ਗਹਿਮੀ ਬਣੀ ਹੋਈ ਹੈ। ਲਗਾਤਾਰ ਕਿਸਾਨਾਂ ਦੇ ਵੱਲੋਂ ਦਿੱਲੀ ਜਾਣ ਦੀ ਤਿਆਰੀ ਕੀਤੀ ਜਾ ਰਹੀ ਹੈ, ਦਿੱਲੀ ਕੂਚ ਦੀ ਤਿਆਰੀ ਹੈ ਤੇ ਉੱਥੇ ਹੀ ਬੈਰੀਗੇਡਿੰਗ ਵੀ ਹਰਿਆਣਾ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਪਰ ਅੱਜ ਦੁਬਾਰਾ ਤੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਸ਼ਾਇਦ ਤੁਹਾਨੂੰ ਯਾਦ ਹੋਵੇ, ਛੇ ਦਸੰਬਰ ਨੂੰ ਪਹਿਲੇ ਜਥੇ ਨੇ ਜਾਣਾ ਸੀ, ਉਸੇ ਵੇਲੇ ਵੀ ਇੰਟਰਨੈਟ ਸੇਵਾਵਾਂ ਕਈ ਥਾਵਾਂ ਤੇ ਬੰਦ ਕੀਤੀਆਂ ਗਈਆਂ। ਫਿਰ ਦੂਜੇ ਜਥੇ ਨੇ ਅੱਠ ਦਸੰਬਰ ਨੂੰ ਜਾਣਾ ਸੀ ਤਾਂ ਉਸ ਵੇਲੇ ਵੀ ਕਈ ਥਾਵਾਂ ਤੇ ਇੰਟਰਨੈਟ ਸੇਵਾਵਾਂ ਬੰਦ ਕਰ ਦਿੱਤੀਆਂ ਗਈਆਂ। ਪਰ ਅੱਜ ਮੁੜ ਤੋਂ ਹਰਿਆਣਾ ਸਰਕਾਰ ਦੇ ਵੱਲੋਂ ਵੱਡਾ ਐਕਸ਼ਨ ਹੈ, ਕਿਉਂਕਿ ਦਿੱਲੀ ਕੂਚ ਦੀ ਤਿਆਰੀ ਹੈ। ਬਾਰਾਂ ਵਜੇ ਕਿਸਾਨ ਤੀਜਾ ਜੱਥਾ ਹੈ ਜਿਹੜਾ ਕਿਸਾਨਾਂ ਦਾ ਉਹ ਰਵਾਨਾ ਹੋਵੇਗਾ ਤੇ ਉਸ ਤੋਂ ਪਹਿਲਾਂ ਹੀ ਹਰਿਆਣਾ ਸਰਕਾਰ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਹੈ। ਬਾਰਾਂ ਪਿੰਡਾਂ ਦੇ ਵਿੱਚ ਇੰਟਰਨੈਟ ਸੇਵਾਵਾਂ ਬੰਦ ਕਰ ਦਿੱਤੀਆਂ ਗਈਆਂ ਨੇ। ਬਲਕ ਐਸਐਮਐਸ ਹੋਣ ਚਾਹੇ ਇੰਟਰਨੈਟ ਸੇਵਾਵਾਂ ਹੋਣ, ਸਾਰਾ ਕੁਝ ਠੱਪ ਕਰ ਦਿੱਤਾ ਗਿਆ ਹੈ। ਨੋਟੀਫਿਕੇਸ਼ਨ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ। ਉਧਰੋਂ ਹਰਿਆਣਾ ਵਾਲੇ ਪਾਸੇ ਦੀ ਗੱਲ ਕੀਤੀ ਜਾਵੇ ਤਾਂ ਹਰਿਆਣਾ ਪੁਲਿਸ ਨੇ ਵੀ ਕਈ ਲੇਅਰਿੰਗ ਬੈਰੀਕੇਡਿੰਗ ਕੀਤੀ ਹੋਈ ਹੈ ਤਾਂ ਕਿ ਕਿਸਾਨਾਂ ਨੂੰ ਇੱਕ ਕਦਮ ਵੀ ਅੱਗੇ ਨਾ ਰੱਖੇ। ਖਬਰ ਹੈ, ਹਰਿਆਣਾ ਦੇ ਅੰਬਾਲਾ ਦੇ ਵਿੱਚ ਬਾਰਾਂ ਪਿੰਡਾਂ ਦੇ ਵਿੱਚ ਇੰਟਰਨੈਟ ਸੇਵਾਵਾਂ ਠੱਪ ਕਰ ਦਿੱਤੀਆਂ ਗਈਆਂ ਨੇ।
ਸੋ ਵਧੇਰੀ ਜਾਣਕਾਰੀ ਲਈ ਮੇਰੇ ਨਾਲ ਅੰਬਾਲਾ ਤੋਂ PTC News ਦੇ ਸਹਿਯੋਗੀ ਕ੍ਰਿਸ਼ਨ ਬਾਲੀ ਮੇਰੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਜੀ ਕ੍ਰਿਸ਼ਨ, ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਮੁੜ ਤੋਂ ਹਰਿਆਣਾ ਸਰਕਾਰ ਦੇ ਵੱਲੋਂ ਇੰਟਰਨੈਟ ਸੇਵਾਵਾਂ ਠੱਪ ਕਰ ਦਿੱਤੀਆਂ ਗਈਆਂ ਨੇ, ਇਸ ਨੂੰ ਕਿਵੇਂ ਦੇਖਿਆ ਜਾਵੇ, ਕਿਉਂਕਿ ਅੱਜ ਕਿਸਾਨਾਂ ਦੇ ਵੱਲੋਂ ਤੀਜੇ ਜਥੇ ਨੇ ਹਰਿਆਣਾ ਵੱਲ ਨੂੰ ਆਉਣਾ ਸੀ?
हाँ बिल्कुल जन्नत, इसको कह सकते हैं कि जिस तरह से आज पहले भी इंटरनेट सेवाएं बंद कर दी थी और अब फिर इंटरनेट सेवाएं बंद कर दी, क्योंकि किसान का एक बड़ा हजूम वहां पे पंजाब की तरफ जो शंभू बॉर्डर पे लगने वाला है और लोग वहां पे जो किसान है आ रहे हैं, यहाँ तक कि बजरंग पूनिया का भी वहां पे पहुंचने का प्रोग्राम है कि शायद वो भी वहां पर पहुंचे और उन्होंने लोगों से भी अपील की है, आम लोगों से भी, कि वहां शंभू बॉर्डर पहुंचे और ज्यादा से ज्यादा किसानों के हक के अंदर इसमें मदद करे।
ਹੂੰ
अब मैं आपको एक और हरियाणा पुलिस की तरफ से बताना चाहूंगा, हरियाणा पुलिस ने लगभग कई लेयर की जो सिक्योरिटी पहले भी लगाई हुई थी और अब भी लगाई हुई है, लेकिन किसानों का निकलना वहां से नामुमकिन है।
ਹੂੰ
पहले भी वो कई बार नाकाम कोशिश कर चुके हैं, तो इस बार भी कोशिश उनकी नाकाम ही होने वाली है।
ਹੂੰ ਜੀ
लेकिन फिर भी अपनी तरफ से जिस तरह से एक सौ एक किसानों का जत्था जो निकालने का वो ऐलान कर चुके हैं, उसके लिए पुलिस, हरियाणा पुलिस पूरी तरीके से तैयार है।
ਹੂੰ
हरियाणा की तरफ से भी मीडिया को लगभग एक किलोमीटर से ज्यादा की दूरी पर रोका गया, आने जाने वाले वाहनों को भी उनका रूट डाइवर्ट कर दिया गया।
ਹੂੰ
अब ये देखना होगा कि बारह बजे उन्होंने यहाँ से निकलने का ऐलान किया होगा कि किस तरह से वो अपने मकसद में कामयाब हो पाते हैं।
ਜੀ
जी
ਜੀ ਕ੍ਰਿਸ਼ਨ, ਜੇਕਰ ਮੈਂ ਗੱਲ ਕਰਾਂ ਤਾਂ ਹਰਿਆਣਾ ਪੁਲਿਸ ਦੇ ਵੱਲੋਂ ਕਿੰਨੀ ਲੇਅਰਿੰਗ ਬੈਰੀਕੇਡਿੰਗ ਕੀਤੀ ਹੋਈ ਹੈ ਤੇ ਕੀ ਅੱਜ ਖਾਸ ਪ੍ਰਬੰਧ ਕੀਤੇ ਗਏ ਨੇ ਹਰਿਆਣਾ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਰੋਕਣ ਲਈ?
हाँ बिल्कुल, हरियाणा पुलिस की अगर बात करें तो एस पी से कल जिस तरह से बात हुई थी, एस पी ने बताया था कि ये किसान भी हमारे भाई हैं, हम चाहेंगे कि शांतिपूर्वक निकल जाए और दिल्ली पुलिस की परमिशन हमें दिखा के शांतिपूर्वक ढंग से निकल जाए, लेकिन अगर परमिशन नहीं है तो हम किसी को भी कानून हाथ में लेने नहीं देंगे।
ਹੂੰ ਹੂੰ
किसान भी, उनका कहना था कि हमारे भाई है।
ਹੂੰ
फिलहाल हरियाणा पुलिस की बात करें तो उन्होंने लगभग डेढ़ किलोमीटर पहले हरियाणा की तरफ से पूरी तरीके से लोगों को रोका हुआ है, मीडिया को भी यहीं पर रोका हुआ है।
ਹੂੰ
उससे लगभग हम कह सकते हैं कि यहाँ से अगर हम शुरू करें तो लगभग सिक्स लेयर की जो सिक्योरिटी है पुलिस ने की हुई है, जिसके अंदर आर जो मतलब सब तरीके की सिक्योरिटी, सी आर पी एफ वगैरह, आर ए एफ सब वहां पर मौजूद है।
ਹੂੰ ਹੂੰ
हरियाणा पुलिस के जवान, हरियाणा पुलिस के अधिकारी मौके पर मौजूद है और उन्होंने पूरी तरीके से, पिछली बार भी इन्होंने जाली तोड़ने की कोशिश की थी लेकिन नहीं तोड़ पाए।
ਜੀ ਹੂੰ
हरियाणा पुलिस ने अपनी तरफ से उनको भाईचारा निभाने के लिए कि भाईचारा से साथ रहे, उनके ऊपर फूल भी बरसाए थे।
ਹੂੰ।
उसके बाद जब वो नहीं माने तो उसके बाद फिर आंसू गैस के गोले भी दागे थे, जिसमें उनको तितर बितर होना पड़ा था।
ਹੂੰ ਜੀ
तो आज भी आ, मुझे लगता है कि वो नहीं अपने मकसद में कामयाब हो पाएंगे।
ਹੂੰ
जी जन्नत।
ਜੀ ਜੀ ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਲਈ। ਤਾਂ ਇੱਕ ਵਾਰ ਮੁੜ ਤੋਂ ਕਿਸਾਨ ਤਿਆਰ ਨੇ ਦਿੱਲੀ ਜਾਣ ਦੇ ਲਈ, ਪਰ ਉਧਰੋਂ ਹਰਿਆਣਾ ਪੁਲਿਸ ਨੇ ਵੀ ਛੇ ਲੇਅਰਿੰਗ ਦੀ ਬੈਰੀਕੇਡਿੰਗ ਕੀਤੀ ਹੋਈ ਹੈ ਕਿਸਾਨਾਂ ਨੂੰ ਰੋਕਣ ਦੇ ਲਈ। ਸ਼ਾਇਦ ਤੁਹਾਨੂੰ ਯਾਦ ਵੀ ਹੋਵੇਗਾ ਕਿ ਜਦ ਕਿਸਾਨਾਂ ਦਾ ਪਹਿਲਾ ਜੱਥਾ ਹਰਿਆਣਾ ਵੱਲ ਨੂੰ ਤੁਰਿਆ ਸੀ ਤਾਂ ਉਦੋਂ ਹਰਿਆਣਾ ਪੁਲਿਸ ਦੇ ਵੱਲੋਂ ਅਥਰੂ ਗੈਸ ਦੇ ਗੋਲੇ ਵੀ ਦਾਗੇ ਗਏ ਸੀ। ਹਾਲਾਂਕਿ ਕਿਸਾਨਾਂ ਦਾ ਇਹ ਕਹਿਣਾ ਹੈ ਕਿ ਅਸੀਂ ਨਿਹੱਥੇ ਜਾ ਰਹੇ ਹਾਂ, ਅਸੀਂ ਪੈਦਲ ਜਾ ਰਹੇ ਹਾਂ, ਅਸੀਂ ਕੋਈ ਟਰੈਕਟਰ ਟਰਾਲੀ ਲੈ ਕੇ ਨਹੀਂ ਜਾ ਰਹੇ, ਪਰ ਉਧਰੋਂ ਹਰਿਆਣਾ ਪੁਲਿਸ ਸਾਨੂੰ ਰੋਕਣ ਦੇ ਲਈ ਹਰ ਤਰ੍ਹਾਂ ਦੇ ਹੱਥਕੰਡੇ ਅਪਣਾ ਰਹੀ ਹੈ। ਪਰ ਅੱਜ ਦੇਖਣਾ ਇਹ ਲਾਇਕ ਹੋਏਗਾ ਕਿ ਬਾਰਾਂ ਵਜੇ ਅੱਜ ਮੁੜ ਤੋਂ ਤੀਜੇ ਜਥੇ ਨੇ ਜਾਣਾ ਹੈ ਤੇ ਕੀ ਹਰਿਆਣਾ ਪੁਲਿਸ ਅੱਜ ਉਹਨਾਂ ਨੂੰ ਕਿਵੇਂ ਰੋਕਦੀ ਹੈ, ਕਿ ਉਹਨਾਂ ਤੇ ਮੁੜ ਤੋਂ ਅਥਰੂ ਗੈਸ ਦੇ ਗੋਲੇ ਚਲਾਏ ਜਾਂਦੇ ਨੇ ਜਾਂ ਕਈ ਹੱਥਕੰਡੇ ਹੋਰ ਵੀ ਹਰਿਆਣਾ ਸਰਕਾਰ ਦੇ ਵੱਲੋਂ ਅਪਣਾਏ ਜਾਂਦੇ ਨੇ। ਪਰ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਖਨੌਰੀ ਬਾਰਡਰ ਦੀ, ਤਾਂ ਡੱਲੇਵਾਲ ਲਗਾਤਾਰ ਮਰਨ ਵਰਤ ਤੇ ਬੈਠੇ ਹੋਏ ਨੇ ਤੇ ਅੱਜ ਉੱਨੀਵਾਂ ਦਿਨ ਹੈ ਜਦ ਡੱਲੇਵਾਲ ਨੇ ਕੁਝ ਨਹੀਂ ਖਾਧਾ, ਮਰਨ ਵਰਤ ਤੇ ਬੈਠੇ ਹੋਏ ਨੇ ਤੇ ਲਗਾਤਾਰ ਉਹਨਾਂ ਦੀ ਸਿਹਤ ਵਿਗੜਦੀ ਜਾ ਰਹੀ ਹੈ। ਤਾਂ ਇਸ ਸੁਪਰੀਮ ਕੋਰਟ ਨੇ ਕਿਹਾ ਹੈ ਕਿ ਡੱਲੇਵਾਲ ਨੂੰ ਮਜਬੂਰ ਨਾ ਕਰੋ, ਡੱਲੇਵਾਲ ਦੀ ਸਿਹਤ ਦਾ ਖਿਆਲ ਰੱਖਿਆ ਜਾਵੇ, ਇਹਨਾਂ ਹੀ ਨਹੀਂ ਕਿਸਾਨਾਂ ਨੂੰ ਸਮਝਾਇਆ ਜਾਵੇ, ਇਹ ਸੁਪਰੀਮ ਕੋਰਟ ਦਾ ਕਹਿਣਾ ਹੈ। ਪਰ ਸੁਪਰੀਮ ਕੋਰਟ ਨੇ ਜਲਦ ਤੋਂ ਜਲਦ ਇਸ ਤੇ ਸਰਕਾਰ ਨੂੰ ਐਕਸ਼ਨ ਲੈਣ ਲਈ ਵੀ ਕਿਹਾ, ਪਰ ਜੋ ਡੱਲੇਵਾਲ ਦੀ ਤਬੀਅਤ ਹੈ, ਲਗਾਤਾਰ ਡਾਕਟਰਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਦੀ ਤਬੀਅਤ ਦੇ ਵਿੱਚ ਲਗਾਤਾਰ ਗਿਰਾਵਟ ਆ ਰਹੀ ਹੈ, ਉਹਨਾਂ ਨੂੰ ਸਾਇਲੈਂਟ ਅਟੈਕ ਦਾ ਖਤਰਾ ਵੀ ਵੱਧ ਰਿਹਾ। ਤੇ ਕੱਲ ਰਾਕੇਸ਼ ਟਿਕੈਤ ਤੇ ਹਰਿੰਦਰ ਲਖੋਵਾਲ ਵੀ ਮਿਲਣ ਦੇ ਲਈ ਪਹੁੰਚੇ, ਪੰਜਾਬੀ ਸਿੰਗਰ ਬੱਬੂ ਮਾਨ ਵੀ ਡੱਲੇਵਾਲ ਕੋਲ ਪਹੁੰਚੇ, ਉਹਨਾਂ ਦਾ ਹਾਲ ਚਾਲ ਵੀ ਜਾਣਿਆ। ਪਰ ਉੱਥੇ ਹੀ ਗੱਲ ਕੀਤੀ ਜਾਵੇ ਕਿਸਾਨਾਂ ਦੀ, ਉਹਨਾਂ ਦੀਆਂ ਮੰਗਾਂ ਦੀ, ਗਿਆਰਾਂ ਮਹੀਨੇ ਹੋ ਚੱਲੇ ਨੇ ਤਾਂ ਮੰਗਾਂ ਤੇ ਕਿਸਾਨ ਉੱਥੇ ਹੀ ਡਟੇ ਹੋਏ ਨੇ ਤੇ ਅੱਜ ਕੀ ਤਸਵੀਰ ਸਾਹਮਣੇ ਆਉਂਦੀ ਹੈ ਇਹ ਦੇਖਣਾ ਲਾਇਕ ਹੋਏਗਾ।
ਮੈਂ Sarvansinghpandher, ਕਿਸਾਨ ਮਜ਼ਦੂਰ ਮੋਰਚਾ ਐਸਕੇਐਮ ਨਾਨ ਪੋਲੀਟੀਕਲ ਦਾ ਕੋਆਰਡੀਨੇਟਰ ਬੋਲਦਾ ਜੀ। ਔਰ ਜਿਵੇਂ ਸਰਕਾਰ ਦੀਆਂ ਏਜੰਸੀਆਂ, ਸਰਕਾਰਾਂ ਆਪਦੇ ਪ੍ਰਚਾਰ ਤੰਤਰ ਨੂੰ ਲਾ ਕੇ ਇਹ ਗੱਲ ਹੁਣ ਜ਼ੋਰ ਨਾਲ ਫੈਲਾਉਣਗੀਆਂ ਵੀ ਤਿੰਨ ਕਰੋੜ ਪੰਜਾਬੀ ਵੀ ਮੋਰਚਾ ਨਹੀਂ ਜਿੱਤ ਸਕਦਾ, ਢਾਈ ਕਰੋੜ ਹਰਿਆਣੇ ਵਾਲੇ ਵੀ ਨਹੀਂ ਮੋਰਚਾ ਜਿੱਤ ਸਕਦੇ। ਪਿਛਲੇ ਅੰਦੋਲਨ 'ਚ ਆਪਾਂ ਲੱਖਾਂ ਹੀ ਦੇਖੇ ਸੀਗੇ, ਚਾਰ ਲੱਖ ਕਰ ਲਓ, ਪੰਜ ਲੱਖ ਕਰ ਲਓ। ਇਹਦੇ ਪਿੱਛੇ ਮਨੋਰਥ ਕੀ ਆ ਵੀ ਕਰੋੜ ਨੂੰ ਸ਼ਾਇਦ ਸਮਝਦੇ ਨਹੀਂ, ਬੇਵਿਸ਼ਵਾਸੀ ਪੈਦਾ ਕਰ ਦੇਣਾ ਲੋਕਾਂ 'ਚ, ਔਰ ਇਹ ਗੱਲ ਨੂੰ ਪੱਕਾ ਕਰਨਾ ਸਰਕਾਰਾਂ ਵੱਲੋਂ ਵੀ ਇਹ ਕੰਮ ਹੋ ਹੀ ਨਹੀਂ ਸਕਦਾ, ਜਦ ਕਿ ਦੁਨੀਆ 'ਚ ਕੋਈ ਕੰਮ ਨਾਮੁਮਕਿਨ ਨਹੀਂ ਹੁੰਦਾ। ਜਦੋਂ ਦੇਖੋ ਖਾਲਸਾ ਆਪਣੀਆਂ ਰਵਾਇਤਾਂ 'ਚ ਭਰੋਸੇ ਤੇ ਸੰਘਰਸ਼ ਕਰਦਾ ਰਿਹਾ। ਮੁਗਲਾਂ ਦੇ ਮੁਕਾਬਲੇ ਖਾਲਸਾ ਆਟੇ 'ਚ ਲੂਣ ਵੀ ਨਹੀਂ ਸੀ ਹੈਗਾ। ਕਈ ਵਾਰੀ ਇਹਨੂੰ ਖਤਮ ਕਰਨ ਲਈ ਉਹ ਆਏ, ਇਹ ਬਚਾਅ 'ਚ ਲੜ ਕੇ ਵੀ ਖਤਮ ਨਾ ਹੋਇਆ। ਤੋ ਇਸ ਕਰਕੇ ਜਦੋਂ ਇੰਨਾ ਭਰੋਸਾ ਡਾਊਨ ਹੋ ਜਾਵੇ ਵੀ ਤਿੰਨ ਕਰੋੜ ਪੰਜਾਬੀ ਵੀ ਨਹੀਂ ਮੋਰਚਾ ਜਿੱਤ ਸਕਦੇ, ਤਾਂ ਇਹ ਏਜੰਸੀਆਂ ਬੇਵਿਸ਼ਵਾਸੀ, ਬੇਭਰੋਸਗੀ ਪੈਦਾ ਕਰਨਾ ਚਾਹੁੰਦੀਆਂ। ਤੋ ਇਹ ਜਿਹੜੀਆਂ ਪਰਸੈਪਸ਼ਨਾਂ ਬਣਾਉਣ ਦਾ ਯਤਨ ਕੀਤਾ ਜਾ ਰਿਹਾ ਹੈ, ਇੱਕ ਬਚਕਾਨਾ ਜਿਹੀ ਗੱਲ ਕਹੀ ਜਾ ਸਕਦੀ ਆ ਸਾਡੇ ਫੋਰਮਾਂ ਵੱਲੋਂ। ਇਸ ਕਰਕੇ ਭਰਾਓ, ਜੇ ਸਾਂਝੇ ਪੰਜਾਬ ਦਾ ਸਾਢੇ ਪੰਜ ਕਰੋੜ ਆਵਾਮ ਇੱਕ ਮੁੱਠ ਹੋ ਗਿਆ, ਪੂਰਾ ਦੇਸ਼ ਦਾ ਇੱਕ ਸੌ ਚਾਲੀ ਕਰੋੜ ਆਵਾਮ ਵੀ ਇੱਕ ਮੁੱਠ ਹੋਊਗਾ। ਦੇਖਾਂਗੇ ਭਲਾ ਸਰਕਾਰਾਂ ਲੋਕਾਂ ਤੋਂ ਨਹੀਂ ਵੱਡੀਆਂ ਹੁੰਦੀਆਂ। ਹੋ ਸਕਦਾ ਆ ਵੀ ਦਲੀਲ ਆ ਜੇ ਸਰਕਾਰਾਂ ਦੀਆਂ ਏਜੰਸੀਆਂ ਦੀ ਵੀ ਨਹੀਂ, ਸਰਕਾਰਾਂ ਹੀ ਵੱਡੀਆਂ ਹੁੰਦੀਆਂ, ਲੋਕ ਨਹੀਂ ਵੱਡੇ ਹੁੰਦੇ। ਡਿਕਟੇਟਰ ਜਦੋਂ ਵੱਡੇ ਹੋ ਜਾਣ, ਜਦੋਂ ਸਿਸਟਮ ਤੇ ਕਬਜ਼ਾ ਕਰ ਲੈਣ, ਉਹ ਆਪ ਦੀ ਮੜ੍ਹੀ ਆਪ ਪੁੱਟਦੇ ਹੁੰਦੇ ਆ, ਤੁਸੀਂ ਦੇਖਿਓ। ਇਸ ਕਰਕੇ ਭਰਾਓ, ਅੱਜ ਜਿਹੜਾ ਜਥਾ ਵਾ ਉਹ ਦਿੱਲੀ ਕੂਚ ਨੂੰ ਕਰਨਾ ਹੈਗਾ। ਵੱਧ ਤੋਂ ਵੱਧ ਗਿਣਤੀ ਵਿੱਚ ਬਾਰਡਰਾਂ ਤੇ, ਸ਼ੰਭੂ ਬਾਰਡਰ ਤੇ ਪਹੁੰਚੋ ਔਰ ਹੌਸਲਾ ਅਫਜ਼ਾਈ ਕਰੋ। ਸਰਕਾਰਾਂ ਫਿਰ ਜਾਬਤਾ ਤੁੜਵਾ ਕੇ ਕੋਈ ਅਜਿਹੀ ਕਾਰਵਾਈ ਕਰਨ ਦਾ ਯਤਨ ਕਰਨਗੀਆਂ, ਔਰ ਬਿਲਕੁਲ ਜ਼ੋਰ ਲੱਗਾ ਹੋਇਆ ਸਿਸਟਮ ਦਾ, ਸਰਕਾਰ ਦਾ, ਵੀ ਇਕੱਲੀਆਂ ਦੋ ਜਥੇਬੰਦੀਆਂ ਸਾਡੀਆਂ ਸਿਰਫ ਦੋ ਹੀ ਦੀਂਹਦੀਆਂ। ਮਨਜੀਤ ਸਿੰਘ ਰਾਏ ਦੀਂਹਦਾ ਹੀ ਨਹੀਂ ਕਿਸੇ ਨੂੰ, ਸਰਜੀਤ ਸਿੰਘ ਫੂਲ ਨਹੀਂ ਦੀਂਹਦਾ, ਬ੍ਰਹਮਕੇ ਸਾਹਿਬ ਨਹੀਂ ਦੀਂਹਦਾ ਜਿਹੜਾ ਬੱਤੀਆਂ, ਬਹਿਰੂ ਸਾਹਿਬ ਨਹੀਂ ਦੀਂਹਦੇ, ਇੰਦਰਜੀਤ ਸਿੰਘ ਕੋਟ ਬੁੱਢਾ ਨਹੀਂ ਦੀਂਹਦਾ, ਇਹ ਤੋਂ ਕਹਾ ਸਿਰਸਾ ਸਾਹਿਬ ਜਿਹੜੇ ਬੱਤੀਆਂ ਚ ਹੁੰਦੇ ਉਹ ਨਹੀਂ ਦੀਂਹਦੇ ਹੈਗੇ, ਮੰਗਟ ਪਹਿਲਾਂ ਪ੍ਰੋਗਰੈਸਿਵ ਫਾਰਮਰ ਫਰੰਟ ਬੱਤੀਆਂ ਦਾ ਹਿੱਸਾ ਸੀ, ਉਹ ਨਹੀਂ ਦੀਂਹਦੇ ਹੈਗੇ। ਸ਼ਹੀਦ ਭਗਤ ਸਿੰਘ ਜਥੇਬੰਦੀ ਪਿਛਲੇ ਅੰਦੋਲਨ 'ਚ ਲੜੀ, ਉਹ ਨਹੀਂ ਦੀਂਹਦੀ ਹੈਗੀ। ਜੀਕੇਐਸ ਰਾਜਸਥਾਨ ਦੀ ਜਥੇਬੰਦੀ, ਉਹ ਨਹੀਂ ਦੀਂਹਦੀ ਹੈਗੀ। ਅਸੀਂ ਕਰੀਏ ਕੀ? ਸੋ ਇਸ ਕਰਕੇ ਸਰਕਾਰ ਪੂਰਾ ਜ਼ੋਰ ਲਾਊਗੀ ਔਰ ਇਹ ਪਰਸੈਪਸ਼ਨ ਕ੍ਰੀਏਟ ਕਰੂਗੀ, ਤਿੰਨ ਕਰੋੜ ਪੰਜਾਬੀਓ ਇਹ ਇਕੱਠੇ ਨਹੀਂ ਹੈਗੇ, ਸਾਰੇ ਇਕੱਠੇ ਆ। ਜੇ ਤਿੰਨ ਕਰੋੜ ਪੰਜਾਬੀ, ਸਾਢੇ ਪੰਜ ਕਰੋੜ ਇਸ ਖਿੱਤੇ 'ਚ ਵਸਣ ਵਾਲੇ ਪੰਜਾਬੀ ਅੰਦੋਲਨ ਜਿੱਤਣ ਦੀ ਹਾਲਤ 'ਚ ਆ, ਤਾਂ ਫਿਰ ਜਿਹੜੀ ਧਿਰ ਏਕਤਾ ਵਿੱਚ ਜ਼ਿਆਦਾ ਵਖਾਣ ਪਾਊਗੀ, ਉਹਨਾਂ ਨੂੰ ਵੀ ਸਿੱਧਾ ਕਰ ਲੈਣਗੇ। ਇਸ ਕਰਕੇ ਤਗੜੇ ਹੋ ਕੇ ਦਿੱਲੀ ਅੰਦੋਲਨ ਦੋ ਉਹਦੀ ਹਮਾਇਤ ਵਿੱਚ ਜਿਵੇਂ ਤੁਸੀਂ ਉਤਰੇ ਹੋ, ਇਹ ਚੜ੍ਹਦੀ ਕਲਾ। ਅੱਜ ਅੰਦੋਲਨ ਦਾ ਤਿੰਨ ਸੌ ਸੱਤਵਾਂ ਦਿਨ, ਮਰਨ ਵਰਤ ਦੇ ਉੱਨੀਵੇਂ ਦਿਨ ਵਿੱਚ ਜਿਹੜਾ ਮਰਨ ਵਰਤ ਪਹੁੰਚ ਚੁੱਕਾ ਵਾ। ਇਸ ਕਰਕੇ ਭਰਾਓ, ਚੜ੍ਹਦੀ ਕਲਾ 'ਚ ਰਹੋ। ਅੰਦੋਲਨ ਨਿਰਣਾਇਕ ਦੌਰ 'ਚ ਪਹੁੰਚ ਚੁੱਕਾ ਵਾ। ਬਿਲਕੁਲ ਕਿਸੇ ਦੇ ਖੱਬੇ ਸੱਜੇ ਨਾ ਆਇਓ। ਇਹ ਅੰਦੋਲਨ ਆਪਣੀਆਂ ਜਿੱਤਾਂ ਤੈਅ ਕਰੂਗਾ, ਸਰਕਾਰ ਨੂੰ ਮੋਰਚਾ ਜਿਹੜਾ ਹੱਲ ਕਰਨ ਲਈ ਮਜਬੂਰ ਕਰੂਗਾ। ਧੰਨਵਾਦ।